ਰਣਜੀਤ ਬਾਵਾ ਤੇ ਨੀਰੂ ਬਾਜਵਾ ਕਰਨਗੇ ਧਮਾਕਾ। ਗਾਇਕ ਦੇ ਨਵੇਂ ਗੀਤ ਪੰਜਾਬ ਵਰਗੀ 'ਚ ਨਜ਼ਰ ਆਏਗੀ ਨੀਰੂ ਬਾਜਵਾ। ਰਣਜੀਤ ਬਾਵਾ ਪੰਜਾਬੀ ਇੰਡਸਟਰੀ ਦੇ ਟੌਪ ਕਲਾਕਾਰਾਂ ਦੇ ਵਿੱਚੋਂ ਇੱਕ ਹਨ। ਉਸ ਨੂੰ ਸਾਫ਼ ਸੁਥਰੀ ਤੇ ਅਰਥ ਭਰਪੂਰ ਗਾਇਕੀ ਦੇ ਲਈ ਜਾਣਿਆ ਜਾਂਦਾ ਹੈ। ਹਾਲ ਹੀ ਵਿੱਚ ਰਣਜੀਤ ਬਾਵਾ ਦਾ ਗਾਣਾ ਨੀ ਮਿੱਟੀਏ ਰਿਲੀਜ਼ ਹੋਇਆ। ਇਸ ਗਾਣੇ ਨੂੰ ਖੂਬ ਪਸੰਦ ਕੀਤਾ ਗਿਆ। ਇਸ ਗਾਣੇ ਤੋਂ ਬਾਅਦ ਹੁਣ ਬਾਵੇ ਨੇ ਇੱਕ ਹੋਰ ਨਵੇਂ ਗੀਤ ਪੰਜਾਬ ਵਰਗੀ ਦਾ ਐਲਾਨ ਕੀਤਾ ਹੈ। ਇਸ ਗਾਣੇ ਦੇ ਵਿੱਚ ਬਾਵੇ ਦੇ ਨਾਲ ਨੀਰੂ ਬਾਜਵਾ ਦੀ ਐਕਟਿੰਗ ਸਾਰਿਆਂ ਦਾ ਦਿਲ ਜਿੱਤ ਲਵੇਗੀ। ਰਣਜੀਤ ਬਾਵਾ ਨੇ ਰਿਲੀਜ਼ ਤੋਂ ਪਹਿਲਾਂ ਗਾਣੇ ਦਾ ਪੋਸਟਰ ਸ਼ੇਅਰ ਕੀਤਾ ਹੈ। ਪੋਸਟਰ ਤੇ ਨੀਰੂ ਬਾਜਵਾ ਦੀ ਤਸਵੀਰ ਨਜ਼ਰ ਆ ਰਹੀ ਹੈ। ਤਸਵੀਰ 'ਚ ਨੀਰੂ ਬਾਜਵਾ ਦੀ ਸਾਦਗੀ ਭਰਿਆ ਲੁੱਕ ਸਾਰਿਆਂ ਦਾ ਮਨ ਮੋਹ ਰਿਹਾ ਹੈ। ਰਣਜੀਤ ਬਾਵਾ ਨੇ ਇਸ ਗਾਣੇ ਦੀ ਰੱਜ ਕੇ ਤਾਰੀਫ ਕੀਤੀ ਹੈ। ਉਸਨੇ ਕਿਹਾ, ਪੰਜਾਬ ਵਰਗੀ ਚਰਨ ਲਿਖਾਰੀ ਵੀਰੇ ਨੇ ਜਦੋਂ ਇਹ ਗੀਤ ਭੇਜਿਆ, ਮੈਂ ਇਸ ਗੀਤ ਨੂੰ ਇੰਨੀ ਵਾਰ ਸੁਣਿਆ ਕਿ ਕਿਵੇਂ ਇੱਕ ਪੰਜਾਬ ਦੀ ਕੁੜੀ ਦੀ ਤਾਰੀਫ ਇੰਨੇ ਸੋਹਣੇ ਤਰੀਕੇ ਦੇ ਨਾਲ ਕੀਤੀ ਜਾ ਸਕਦੀ ਹੈ। ਮੈਨੂੰ ਨਹੀਂ ਲੱਗਦਾ ਅੱਜ ਤੱਕ ਇਸ ਤੋਂ ਸੋਹਣੀ ਤਾਰੀਫ ਇੱਕ ਖਿਆਲ ਦੇ ਰੂਪ ਦੇ ਵਿੱਚ ਗੀਤ ਬਣ ਕੇ ਕੀਤੀ ਹੋਵੇ। ਇੱਕ ਕੁੜੀ ਦੇ ਦਿਲ ਦੀ ਗੱਲ, ਉਸ ਦੀ ਨਿਮਰਤਾ, ਉਦਾਸੀ, ਹਾਸਾ, ਹੁਸਨ, ਅਕਲ, ਦਲੇਰੀ, ਇੱਜ਼ਤ, ਲਿਆਕਤ, ਹੋਰ ਵੀ ਕਿੰਨਾ ਕੁਝ। ਪੰਜਾਬ ਦੀ ਹਰ ਕੁੜੀ ਮੈਨੂੰ ਇਸ ਗੀਤ ਵਰਗੀ ਲੱਗਦੀ ਹੈ। ਜਦ ਕਦੇ ਮੈਂ ਚਰਨ ਭਾਜੀ ਦਾ ਗੀਤ ਗਾਉਂਦਾ ਹੁੰਦਾ ਹਾਂ, ਇੱਕ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ। ਇਹ ਗੀਤ ਗਾਇਆ ਤੇ ਬਣਿਆ ਓਨਾ ਹੀ ਸੋਹਣਾ ਹੈ ਜਿੰਨਾ ਭਾਜੀ ਨੇ ਬਾਕਮਾਲ ਲਿਖਿਆ। ਮਾਣ ਮਹਿਸੂਸ ਕਰਦੇ ਹਾਂ ਇਹੋ ਜਿਹੇ ਗੀਤ ਮੇਰੇ ਹਿੱਸੇ ਆਉਂਦੇ ਨੇ। ਬਹੁਤ ਧੰਨਵਾਦ ਨੀਰੂ ਬਾਜਵਾ ਜੀ ਦਾ, ਜਿਨ੍ਹਾਂ ਨੇ ਇਸ ਗੀਤ ਨੂੰ ਹੋਰ ਜ਼ਿਆਦਾ ਖੂਬਸੂਰਤ ਬਣਾ ਦਿੱਤਾ। ਇਹ ਗੀਤ ਪੰਜਾਬ ਦੀ ਹਰ ਮੁਟਿਆਰ ਦੇ ਨਾਮ। ਸੁਣ ਕੇ ਮਾਣ ਮਹਿਸੂਸ ਕਰਿਓ ਪੰਜਾਬ ਦਿਓ ਕੁੜੀਓ, ਪੰਜਾਬ ਵਰਗੀ। ਰਣਜੀਤ ਬਾਵਾ ਤੇ ਨੀਰੂ ਬਾਜਵਾ ਕਰਨਗੇ ਧਮਾਕਾ। ਗਾਇਕ ਦੇ ਨਵੇਂ ਗੀਤ ਪੰਜਾਬ ਵਰਗੀ 'ਚ ਨਜ਼ਰ ਆਏਗੀ ਨੀਰੂ ਬਾਜਵਾ। ਰਣਜੀਤ ਬਾਵਾ ਪੰਜਾਬੀ ਇੰਡਸਟਰੀ ਦੇ ਟੌਪ ਕਲਾਕਾਰਾਂ ਦੇ ਵਿੱਚੋਂ ਇੱਕ ਹਨ। ਉਸ ਨੂੰ ਸਾਫ਼ ਸੁਥਰੀ ਤੇ ਅਰਥ ਭਰਪੂਰ ਗਾਇਕੀ ਦੇ ਲਈ ਜਾਣਿਆ ਜਾਂਦਾ ਹੈ। ਹਾਲ ਹੀ ਵਿੱਚ ਰਣਜੀਤ ਬਾਵਾ ਦਾ ਗਾਣਾ ਨੀ ਮਿੱਟੀਏ ਰਿਲੀਜ਼ ਹੋਇਆ। ਇਸ ਗਾਣੇ ਨੂੰ ਖੂਬ ਪਸੰਦ ਕੀਤਾ ਗਿਆ। ਇਸ ਗਾਣੇ ਤੋਂ ਬਾਅਦ ਹੁਣ ਬਾਵੇ ਨੇ ਇੱਕ ਹੋਰ ਨਵੇਂ ਗੀਤ ਪੰਜਾਬ ਵਰਗੀ ਦਾ ਐਲਾਨ ਕੀਤਾ ਹੈ। ਇਸ ਗਾਣੇ ਦੇ ਵਿੱਚ ਬਾਵੇ ਦੇ ਨਾਲ ਨੀਰੂ ਬਾਜਵਾ ਦੀ ਐਕਟਿੰਗ ਸਾਰਿਆਂ ਦਾ ਦਿਲ ਜਿੱਤ ਲਵੇਗੀ। ਰਣਜੀਤ ਬਾਵਾ ਨੇ ਰਿਲੀਜ਼ ਤੋਂ ਪਹਿਲਾਂ ਗਾਣੇ ਦਾ ਪੋਸਟਰ ਸ਼ੇਅਰ ਕੀਤਾ ਹੈ। ਪੋਸਟਰ ਤੇ ਨੀਰੂ ਬਾਜਵਾ ਦੀ ਤਸਵੀਰ ਨਜ਼ਰ ਆ ਰਹੀ ਹੈ। ਤਸਵੀਰ 'ਚ ਨੀਰੂ ਬਾਜਵਾ ਦੀ ਸਾਦਗੀ ਭਰਿਆ ਲੁੱਕ ਸਾਰਿਆਂ ਦਾ ਮਨ ਮੋਹ ਰਿਹਾ ਹੈ। ਰਣਜੀਤ ਬਾਵਾ ਨੇ ਇਸ ਗਾਣੇ ਦੀ ਰੱਜ ਕੇ ਤਾਰੀਫ ਕੀਤੀ ਹੈ। ਉਸਨੇ ਕਿਹਾ, ਪੰਜਾਬ ਵਰਗੀ ਚਰਨ ਲਿਖਾਰੀ ਵੀਰੇ ਨੇ ਜਦੋਂ ਇਹ ਗੀਤ ਭੇਜਿਆ, ਮੈਂ ਇਸ ਗੀਤ ਨੂੰ ਇੰਨੀ ਵਾਰ ਸੁਣਿਆ ਕਿ ਕਿਵੇਂ ਇੱਕ ਪੰਜਾਬ ਦੀ ਕੁੜੀ ਦੀ ਤਾਰੀਫ ਇੰਨੇ ਸੋਹਣੇ ਤਰੀਕੇ ਦੇ ਨਾਲ ਕੀਤੀ ਜਾ ਸਕਦੀ ਹੈ। ਮੈਨੂੰ ਨਹੀਂ ਲੱਗਦਾ ਅੱਜ ਤੱਕ ਇਸ ਤੋਂ ਸੋਹਣੀ ਤਾਰੀਫ ਇੱਕ ਖਿਆਲ ਦੇ ਰੂਪ ਦੇ ਵਿੱਚ ਗੀਤ ਬਣ ਕੇ ਕੀਤੀ ਹੋਵੇ। ਇੱਕ ਕੁੜੀ ਦੇ ਦਿਲ ਦੀ ਗੱਲ, ਉਸ ਦੀ ਨਿਮਰਤਾ, ਉਦਾਸੀ, ਹਾਸਾ, ਹੁਸਨ, ਅਕਲ, ਦਲੇਰੀ, ਇੱਜ਼ਤ, ਲਿਆਕਤ, ਹੋਰ ਵੀ ਕਿੰਨਾ ਕੁਝ। ਪੰਜਾਬ ਦੀ ਹਰ ਕੁੜੀ ਮੈਨੂੰ ਇਸ ਗੀਤ ਵਰਗੀ ਲੱਗਦੀ ਹੈ। ਜਦ ਕਦੇ ਮੈਂ ਚਰਨ ਭਾਜੀ ਦਾ ਗੀਤ ਗਾਉਂਦਾ ਹੁੰਦਾ ਹਾਂ, ਇੱਕ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ। ਇਹ ਗੀਤ ਗਾਇਆ ਤੇ ਬਣਿਆ ਓਨਾ ਹੀ ਸੋਹਣਾ ਹੈ ਜਿੰਨਾ ਭਾਜੀ ਨੇ ਬਾਕਮਾਲ ਲਿਖਿਆ। ਮਾਣ ਮਹਿਸੂਸ ਕਰਦੇ ਹਾਂ, ਇਹੋ ਜਿਹੇ ਗੀਤ ਮੇਰੇ ਹਿੱਸੇ ਆਉਂਦੇ ਨੇ। ਬਹੁਤ ਧੰਨਵਾਦ ਨੀਰੂ ਬਾਜਵਾ ਜੀ ਦਾ, ਜਿਨ੍ਹਾਂ ਨੇ ਇਸ ਗੀਤ ਨੂੰ ਹੋਰ ਜ਼ਿਆਦਾ ਖੂਬਸੂਰਤ ਬਣਾ ਦਿੱਤਾ। ਇਹ ਗੀਤ ਪੰਜਾਬ ਦੀ ਹਰ ਮੁਟਿਆਰ ਦੇ ਨਾਮ। ਸੁਣ ਕੇ ਮਾਣ ਮਹਿਸੂਸ ਕਰਿਓ ਪੰਜਾਬ ਦੀਓ ਕੁੜੀਓ, ਪੰਜਾਬ ਵਰਗੀ।